ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਚੱਲੇ ਆਂ ਰਿਸ਼ਤੇਦਾਰੀ 'ਚ, ਤੇਲ ਆ, ਉੱਥੇ ਜਾਣਾ ਵਾ। ਤੁਹਾਨੂੰ ਵੀ ਚੱਲ ਕੇ ਵਿਖਾਉਂਦੇ ਆਂ।
ਹੈ ਅਤੇ ਜੰਝ ਦਾ ਢੁਕਾਅ 10 ਵਜੇ ਹੋਵੇਗਾ। ਸੋ ਆਪ ਜੀ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਗੁਣ ਜੰਝ ਲਾੜੇ ਨਾਲ ਸੋਹੇ ਪਰਖ ਮੋਹਣੀਏ ਲਾਇਆ ਦੇ ਗੁਰਵਾਕ ਅਨੁਸਾਰ ਜਾਂਝੀਆਂ ਨਾਲ ਠੀਕ ਸਮੇਂ ਸਿਰ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਜੀ, ਤਾਂ ਜੋ ਕਿ ਆਪਣਾ ਕਾਰਜ ਸਮੇਂ ਸਿਰ ਸੰਪੂਰਨ ਹੋ ਸਕੇ। ਅਸੀਂ ਆਪ ਜੀ ਦੇ ਅਤੀ ਧੰਨਵਾਦੀ ਹੋਵਾਂਗੇ। ਲਖਵਿੰਦਰ ਸਿੰਘ,
ਨਿਵਾਸੀ ਤਰਖਾਣਾ।
ਸਿਵਲ 9, ਤਰਖਾਣਾਂ ਵਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਝੋਲੀ ਜਿਹੀ ਰੱਖ ਦਿਓ ਇਹਦੇ 'ਚ ਪਾ ਕੇ।
ਇਹ ਹੁਣ ਪੜ੍ਹਨ ਵਾਲੇ ਦਾ ਹੁੰਦਾ।
ਇਹ ਪੜ੍ਹਨ ਵਾਲੇ ਦਾ।
ਹਲਦੀ ਦੀ ਰਸਮ।
ਫੱਟੀ ਫੁੱਟੀ ਤੇ ਰੱਖ ਨਾ ਉਹਦੇ ਤੋਂ।
ਫੱਟੀ ਇਹਦੇ ਰੱਖ ਦੋ, ਠਹਿਰ ਜੇ।
ਸਾਈਡ ਤੇ ਕਰ ਦਿਓ। ਕੁਰਸੀ ਲੈ ਕੇ ਹੁਣ।
ਮੁੰਡੇ ਨੂੰ ਵੱਟਨਾ ਲਾਓ, ਕੀ ਕਰਨਾ ਆ ਦੱਸ।
ਲੰਬੇ ਲੰਬੇ ਖੜੇ ਵੀਰ ਜੀ, ਤੁਸੀਂ ਗਾਲੇ ਬੰਨੇ ਆਓ।
ਚੜਾਇਆ। ਆ ਤੇਲ ਦੀ ਰਸਮ ਸ਼ੁਰੂ ਹੋ ਚੁੱਕੀ, ਤੇਲ ਲੈ ਕੇ ਲਾਉਣ ਡੇ। ਤੇ ਆਹ ਵੇਖੋ, ਹੁਣ ਤੇਲ ਦੀ ਰਸਮ ਸਟਾਰਟ ਆ। ਤੇ ਉਸ ਤੋਂ ਬਾਅਦ ਹੁਣ ਪੈਸੇ ਵੀ ਦੇਣਗੇ। ਤੇ ਉਹਦੇ ਬਾਅਦ ਵੀਰਾਂ ਆਵਾਜ਼ਾਂ ਮਾਰਨ ਡੇ ਬਾਬਾ ਜੀ ਓਏ। ਤੇ ਫੜ ਲਾ ਗਾਂਹ, ਫੜ ਲਾ, ਫੜ ਲਾ, ਫੜ ਲਾ, ਕੋਈ ਨਹੀਂ। ਤੇ ਹੁਣ ਤੇਲ ਲਾ ਰਹੇ ਆ ਸਾਰੇ। ਸੁੱਟ ਦੇ। ਤੇਲ ਲਾਓ, ਲਾਓ, ਲਾਓ ਤੇਲ ਸਾਰੇ। ਇਹ ਆਪਣੇ ਪਿੰਡ ਤੋਂ ਕਾਫੀ ਦੂਰ ਸੀ, ਬਣ ਜਾਂਦਾ ਕੋਈ 70-80 ਕਿਲੋਮੀਟਰ ਦੀ ਦੂਰੀ ਤੇ ਆ ਜਿੱਥੇ ਆਏ ਆ। ਇੱਥੋਂ ਗੁਰਦਾਸਪੁਰ ਥੋੜ੍ਹਾ ਹੀ ਰਹਿ ਜਾਂਦਾ।
ਜਸਪ੍ਰੀਤ ਦੇ ਕਾਰਜ ਰਚਾਏ ਜਾ ਰਹੇ ਨੇ। ਲਾ ਦੋ ਵੀ ਤੇਲ, ਲਾ ਦੋ, ਲਾ ਦੋ, ਲਾ ਦੋ। ਅੱਜ ਤੇਲ ਆ ਤੇ 28 ਨੂੰ ਬਰਾਤ ਆ ਤੇ 27 ਨੂੰ ਸ਼ਗਨ ਆ। ਏਦਾਂ ਵੱਟਣਾ ਲਾ ਰਹੇ ਆ ਤੇ ਸਾਰੇ ਹੀ ਆ ਲੇਡੀਜ਼ ਆ। ਇੱਥੇ ਮੇਨ ਵਰਕ ਲੇਡੀਜ਼ ਦਾ ਹੁੰਦਾ। ਤੇ
ਭੈਣ ਜੀ, ਭੈਣ ਜੀ, ਹੈਲੋ, ਹੈਲੋ। ਓ ਭੈਣ ਜੀ, ਆਹ ਕੰਮ ਨਾ ਕਰੋ, ਹੱਥਾਂ ਵਿੱਚ ਨੰਬਰ ਉਹ ਪਿੱਛੇ ਮੁੰਡਿਆ।
ਹਾਂ, ਹਾਂ, ਹੱਥ ਨਹੀਂ ਮਾਰਨਾ, ਕੈਮਰੇ 'ਚ ਆ ਰਿਹਾ। ਤੇ
ਸਾਹਮਣੇ ਦੇਖਿਓ, ਹੱਥ ਰੱਖਿਓ ਸਿਰ ਤੇ।
ਪਾਣੀ ਮੁੱਕ ਗਿਆ।
ਹਾਂਜੀ।
ਉਦੋਂ ਸਮੇਂ ਸਸਤੇ, ਹੁਣ ਸਮੇਂ 'ਚ, ਉਦੋਂ ਦੇ ਸਮੇਂ 'ਚ ਡਿਫਰੈਂਟ ਆ। ਹੁਣ ਤਾਂ ਫਰਕ ਆ ਬੜਾ। ਹੈਂ, ਲਾਓ, ਲਾਓ ਤੇਲ। ਵਟਣਾ ਥੋੜ੍ਹਾ ਮਲਿਆ ਭਾਜੀ ਮੁੰਡੇ ਦੇ ਮੂੰਹ ਤੇ। ਵਟਣਾ ਥੋੜ੍ਹਾ ਮਲਿਆ।
ਉਹਨੇ ਦਾ ਰੰਗ ਚਿੱਟਾ ਕਰਨਾ।
ਇਹ ਕੋਈ ਨਹੀਂ, ਮਲਦੇ ਆ। ਇਹਦੀ ਕਲੋਜ਼ ਆ ਹੋ ਲੈਣ ਦਿਓ ਸਾਰੇ ਵੇਲ, ਇਹਦਾ ਚੰਗੀ ਤਰ੍ਹਾਂ ਲਾ ਕੇ ਆਵਾਂਗੇ। ਇਹ ਜਿਹੜਾ ਬਲੈਕ ਬਿਊਟੀ ਵਾਈਟ ਆਊਗੀ।
ਉਹ ਚੰਗੀ ਤਰ੍ਹਾਂ ਮਲੋ।
ਹਾਂ, ਸਹੀ ਗੱਲ ਆ।
ਉਹਨੇ ਦਾ ਰੰਗ ਚਿੱਟਾ ਬਣਾਉਣਾ।
ਸਹੀ, ਸਹੀ, ਉਹ ਚੀਜ਼ ਨੇ ਰੰਗ ਚ ਨਿਖਾਰ ਲਿਆਉਣਾ ਵਾ, ਹਨਾ? ਬੈਸਟ ਚੀਜ਼ ਉਹੀ ਆ।
ਹਾਂਜੀ, ਸਾਹਮਣੇ ਜੀ।
ਸਾਹਮਣੇ ਦੇਖੋ ਜੀ।
ਬੜਾ ਗਿਆ। ਇੱਧਰ ਦੇਖੋ ਜੀ, ਭੈਣ ਜੀ, ਆਹ ਪਿੱਛੇ ਕਰੋ ਮਾੜਾ। ਹੱਥ ਰੱਖੋ ਜੀ।
ਆ ਮੁੰਡੇ ਦੀ ਨਾਨੀ ਤੇ ਮਾਮੀ ਆ, ਤੇ ਲਾਉਣਗੀਆਂ, ਨਾਲੇ ਉਹਨੂੰ ਸ਼ਗਨ ਦੇਣਗੀਆਂ ਤੇ ਸ਼ਗਨ ਦੇ ਕੇ ਉਸ ਤੋਂ ਬਾਅਦ ਆ ਇੱਧਰ ਫੋਟੋਗ੍ਰਾਫਰ ਆ। ਤੇ ਸਾਰੇ ਅਜੇ ਰਿਲੇਟਿਵ ਖਲੋਤੇ, ਹੁਣ ਜਾਣਗੇ ਸਾਰੇ। ਇੱਧਰ ਇੱਕ ਰਿਵਾਜ ਮੈਂ ਦੇਖਿਆ, ਤੇਲ ਲੇਟ ਚਾੜ੍ਹਦੇ ਆ, ਵਟਣੇ ਵਾਲਾ ਕੰਮ ਲੇਟ ਕਰਦੇ ਸਟਾਰਟ। ਹੈਂ, ਬਾਬੇ ਦੀ ਮਿਹਰ ਨਾਲ। ਸਾਹਮਣੇ ਦੇਖੋ ਭਾਈ। ਆ ਇੱਧਰ ਵੀ ਫਰੈਂਡ ਰਿਲੇਟਿਵਸ ਨੇ, ਕੁਛ ਫਰੈਂਡਸ ਨੇ ਬੱਚੇ ਦੇ।
ਹਾਂਜੀ,
ਹੋ ਗਈ ਇਹਦੇ ਵਿੱਚ। ਅੱਛਾ, ਸਟਿੱਕਰ ਜੇ ਟੋਲ ਦੇ ਪੂਰਾ। ਸਾਈਡ ਤੇ ਹੋ ਜੇ ਭਾਈ, ਕੈਮਰੇ 'ਚ ਨਹੀਂ ਕੋਈ ਆਉਣਾ ਚਾਹੀਦਾ। ਤੇ ਹੁਣ ਆਪਦੇ ਮੁੰਡੇ ਦੀ ਮਾਸੀ ਆਊਗੀ ਐਸ ਆਂਟੀਆਂ ਤੋਂ ਬਾਅਦ ਤੇ ਉਹਦੀ ਫੈਮਿਲੀ। ਤੇ ਸੁਹਾਗਣ, ਸੁਹਾਗਣ, ਮੁੰਡੇ ਦੀ ਸਰਵੇ ਤਾਈ ਸੁਹਾਗਣ। ਤੇ ਹੁਣ ਸਾਰੇ ਰੋਟੀ ਪਾਣੀ ਖਾ ਲਿਆ, ਉਹ ਵੀ ਲਾਉਂਦੇ ਮੂੰਹ ਨੂੰ ਵੱਟਣਾ।
ਹਾਂਜੀ, ਸਾਹਮਣੇ ਦੇਖਿਓ।
ਤੇ ਇਹ ਤੇਲ ਦੀ ਰਸਮ ਆ। ਫਿਰ ਇਸ ਤੋਂ ਬਾਅਦ 27, 28 ਨੂੰ ਮੈਰਿਜ ਆ, ਉਸ ਤੋਂ ਬਾਅਦ ਇੱਕ ਮੈਰਿਜ ਹੋਰ ਆ। ਲੈ ਸੁਹਾਗਣ ਮਾਮੀ ਸੁਹਾਗਣ।
ਆ ਮੁੰਡੇ ਦੀ ਮਾਸੀ ਆ ਤੇ ਉਹਦਾ ਫੈਮਿਲੀ ਪਰਿਵਾਰ ਆ, ਇਹ ਕੈਨੇਡਾ ਤੋਂ ਆਏ ਆ, ਕੈਨੇਡੀਅਨ।
ਅੱਗੇ ਨਾ ਆਓ ਜੀ ਇੱਧਰ, ਅਸੀਂ ਪਿੱਛੇ ਪਰੇ ਜਗ੍ਹਾ ਹੈਗੀ ਆ।
ਇਹ ਕੈਨੇਡੀਅਨ ਫੈਮਿਲੀ ਆ।
ਹਾਂਜੀ, ਥੋੜਾ ਜਿਹਾ ਜੀ ਇੱਧਰੋਂ। ਹਾਂਜੀ, ਅੱਗੇ ਆਓ, ਨਾਲ ਨਾਲ ਬੈਠ, ਬਿਠਾ ਦੇ ਨਾਲ।
ਬਾਲੋ ਬਾਲੋ ਇਹਨਾਂ ਜਵਾਕਾਂ ਨੂੰ।
ਹੈਲੋ।
ਆ ਗੁਲਗੁਲੇ। ਇਹਨਾਂ ਨੂੰ speak in English. Now you are Punjabi.
ਵੀਰ ਜੀ, ਸੈਂਟਰ 'ਚ ਆਇਓ ਵੀ।
ਸਰਵਾਲੇ ਨੂੰ ਬਾਲੋ ਲਾਗੇ।
ਨਾਲ ਆਇਓ ਭਾਜੀ, ਤਾਂ ਕਰਿਓ। ਹਾਂ, ਉਹਨਾਂ ਤੋਂ ਥੋੜੀ ਤਾਂ ਕਰ ਦਿਓ। ਹਾਂਜੀ, ਸਾਹਮਣੇ ਜੀ।
ਤਾਂ ਚੱਕੋ ਤਾਂ ਭਾਈ।
ਹਾਂਜੀ ਹਾਂਜੀ, ਓਕੇ ਜੀ, ਵੇਟ ਕਰਿਓ।
ਵੇਟ।
ਇੱਕ ਮਿੰਟ ਜੀ।
ਇੱਕ ਮਿੰਟ, ਇੱਕ ਮਿੰਟ ਵੇਟ ਕਰੋ।
ਵੀਰ ਜੀ, ਅੱਖਾਂ ਨਾ ਬੰਦ ਕਰੋ।
ਫੋਟੋ ਲਾਉਣ ਦੇ, ਸਨੈਪ ਹੁੰਦੀਆਂ ਵਾ ਸਾਰਿਆਂ ਦੀਆਂ। ਲਾਈ ਜਾ ਰਹੇ ਆ ਤੇਲ, ਸਾਰੇ ਜਾਈ ਜਾ ਰਹੇ ਤੇਲ ਲਾ ਲਾ ਕੇ ਆਪਣੇ ਬਹਿ ਕੇ ਹੁਣ ਚਾਹ ਪੀ ਕੇ ਸਾਰੇ ਸਾਰੇ ਆਪਣੇ ਘਰਾਂ ਨੂੰ ਜਾਣਗੇ।
ਸਾਹਮਣੇ ਜੀ।
ਚਾਹ ਦਾ ਵਾ ਹੁਣ, ਚਾਹ ਦੀ ਛਕ ਕੇ ਤੇ ਆਪੋ ਆਪਣੇ ਹੁਣ ਲੇਟ ਹੋ ਰਿਹਾ ਟਾਈਮ। ਇੱਧਰ ਤਾਂ ਇੱਕ ਦੇਖਿਆ 4 ਵਜੇ ਤੇਲ ਲਾਉਂਦੇ ਹੋਊਗੇ ਕਈਆਂ ਦੇ ਵੀ ਰਿਵਾਜ, ਸਾਡੇ ਤਾਂ ਬਈ ਉੱਧਰ ਸਾਡੇ ਵਾਲੀ ਸਾਈਡ ਤਾਂ 12 ਵਜੇ ਤੋਂ ਪਹਿਲਾਂ ਪਹਿਲਾਂ ਲਾਉਂਦੇ ਆ।
ਪਿੱਛੇ ਨੂੰ ਅੱਗੇ ਕਰ ਵੀਰ ਨੂੰ। ਉਹ ਲੰਬਾ ਥੋੜਾ। ਅਗਲੇ ਬੰਨੇ ਆ।
ਪਿੱਛੇ ਕਰੋ, ਪਿੱਛੇ।
ਹਾਂਜੀ, ਥੋੜੀ ਫੁਲਕਾਰੀ ਪਿੱਛੇ ਕਰ ਲਓ।
ਮੈਂ ਗਾਂਹ ਰੱਖੋ ਨਾ, ਮੁੰਡਾ ਵੀ ਕਿੱਥੇ ਬੈਠਾ ਤੁਸੀਂ ਫੁਲਕਾਰੀ।
ਕੋਈ ਗੱਲ ਨਹੀਂ, ਕੋਈ ਨਹੀਂ ਆ।
ਨਾਲ ਹੋ ਕੇ ਫੋਟੋ ਖਿਚਾਓ ਭਾਈ।
ਵੇਟ।
ਵਧੀਆ ਆਊਗੀ, ਵਧੀਆ। हल्दी, हल्दी की रस्म हो रही है जी। ਅੱਜ ਹਲਦੀ ਦੀ ਰਸਮ ਹੋ ਰਹੀ ਹੈ, ਅੱਜ ਹਲਦੀ ਆ ਦੇਖੋ।
ਹੈਲੋ, ਹਾਂਜੀ।
ਤੇ ਹਲਦੀ ਦੀ ਰਸਮ ਹੋਣੀ ਆ। ਹਲਦੀ ਦੀ ਰਸਮ ਤੋਂ ਬਾਅਦ ਹੁਣ ਅਜੇ ਬਾਅਦ ਚ ਲਪੇਟਦੇ ਇੱਕ ਵਾਰੀ ਚੰਗੀ ਤਰ੍ਹਾਂ ਇਹਨੂੰ।
ਉਹ ਨਾਨਕਿਆਂ ਵਾਲਾ ਜਾਂ ਵੀਰ ਲੱਗਦਾ ਮੈਨੂੰ ਹਿਸਾਬ ਨਾਲ।
ਹਾਂ ਹਾਂ।
ਦਾਦੇ ਆਪਣੇ ਲੱਗਦਾ। ਇੱਧਰ ਆਓ ਜਰਾ, ਇੱਧਰਲੇ ਬੰਨੇ ਆਇਓ ਤੁਸੀਂ। ਹਾਂਜੀ, ਐਨਕਾਂ ਲਾ ਲਓ। ਹਾਂ ਮਾਤਾ ਜੀ, ਮਾੜੀਆਂ ਜਿਹੀਆਂ।
ਇਹ ਨਾਲ ਮੁੰਡੇ ਦੀਆਂ ਮਾਮੀਆਂ ਤੇ ਉਸ ਤੋਂ ਬਾਅਦ
ਥੋੜੇ ਅੱਗੇ ਆਓ।
ਇਹ ਮੁੰਡੇ ਦੀਆਂ ਮਾਮੀਆਂ, ਉਹ ਸਿਸਟਰ ਆ।
ਹਾਂਜੀ।
ਤੇ
ਠੀਕ ਹੈ ਜੀ।
ਹੁਣ ਤੇਰੀ ਸੁਹਾਗਣ ਨੂੰ ਤੇਲ ਚੜ੍ਹਾਇਆ।
ਇੱਧਰ।
ਆ ਜਾਓ ਨਾਲ ਥੋੜਾ ਉਧਰ।
ਚੰਗੀ ਤਰ੍ਹਾਂ ਮਲੋ, ਚੰਗੀ ਤਰ੍ਹਾਂ।
ਵਿੱਚ ਨਾ ਆਓ।
ਗੁਰਲੀਨ, ਚੰਗੀ ਤਰ੍ਹਾਂ ਲਾ ਹੋਰ।
ਹਾਂਜੀ, ਸਾਹਮਣੇ ਇੱਧਰ।
ਵਧੀਆ ਵਧੀਆ ਕਰਕੇ ਲਾ।
ਠੀਕ ਹੈ ਜੀ।
ਤੇਲ ਲਾ ਰਹੇ ਆ।
ਬੇਟਾ, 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 ਇੱਥੋਂ ਪਿੱਛੇ, ਉਹ ਕੈਮਰੇ ਦੇ ਵਿੱਚ।
ਚੰਗੀ ਤਰ੍ਹਾਂ ਮਲੋ ਮੁੰਡੇ ਨੂੰ ਵੱਟਣਾ। ਆ ਹੋਈ ਨਾ ਗੱਲ, ਮਲਤਾ ਹੀ, ਮਲਤਾ ਹੀ। ਮਲ ਦੋ, ਮਲ ਦੋ, ਜਿੰਨਾ ਮਲਿਆ ਜਾਂਦਾ ਇਹਦੇ। ਮਲੋ, ਮਲੋ ਮੁੰਡੇ ਦੇ ਵੱਟਣਾ।
ਅੱਗੇ ਨਾ ਕੋਈ ਭੈਣ ਜੀ।
ਮਲ ਦੋ, ਮਲ ਦੋ, ਮੁੰਡੇ ਦਾ ਰੰਗ ਨਿੱਖਰ ਆਵੇ। 260।
ਆਟੋਮੈਟਿਕ ਰੂਪ ਚੜ੍ਹ।
ਹਾਂ, ਇਹ ਤਾਂ ਆਟੋਮੈਟਿਕ ਹੀ ਹੁੰਦਾ। ਵਧੀਆ ਆ ਜਾਣਾ ਰੰਗ ਰੂਪ। ਇਹ ਹੁਣ ਸਾਰੇ
ਮੈਂ ਟਾਈਮ ਨਹੀਂ ਲਾਉਣਾ, ਮੈਂ ਆਪਣੇ।
ਉਧਰੋਂ ਹੀ ਰੱਖ ਦੋ, ਰੱਖ ਦੋ। ਹੁਣ ਉਹਦੀ ਝੋਲੀ 'ਚ ਗੁਲਗੁਲੇ ਪਾਉਣਗੇ ਤੇ ਹੁਣ ਉਸ ਤੋਂ ਬਾਅਦ ਸਨੈਪਸ ਕਰਾ ਰਿਹਾ ਵੇ ਤੇ ਉਸ ਤੋਂ ਬਾਅਦ ਹੋਣਾ ਵਾ ਤੇ
ਭਾਈ, ਇਹ ਫੁਲਕਾਰੀ ਲਾ ਦੋ, ਹੋ ਗਿਆ।
ਉਹ ਫੁਲਕਾਰੀ ਚੱਕ ਦੋ।
ਹਾਂ, ਮੰਮੀ ਦੇ ਦਿਓ ਫੁਲਕਾਰੀ।
ਸਿਰ ਤੇ ਰੱਖੋ ਬਈ ਮੰਮੀ ਦੇ।
ਫੁਲਕਾਰੀ ਲਾ ਦਿਓ।
ਉਹ ਝੋਲੀ 'ਚ ਪਾ ਤੇ ਗੁਲਗੁਲੇ। ਮੂੰਹ ਨਹੀਂ ਖੋਲ੍ਹਣਾ, ਮੂੰਹ ਨਹੀਂ ਖੋਲ੍ਹਣਾ। ਖਾ ਲਾ ਇੱਕ।
ਭੈਣ ਜੀ, ਫੁਲਕਾਰੀ ਤੇ ਆਓ ਹੀ ਨਾਲ।
ਅੱਜ ਵਾਲਾ ਵਲੌਗ ਇੱਥੋਂ ਤੱਕ ਸੀ। ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਜਿਹੜੇ ਵੀਰ ਚੈਨਲ ਤੇ ਨਵੇਂ ਆ, ਜਰੂਰ ਸਬਸਕ੍ਰਾਈਬ ਕਰਿਓ। ਤੁਹਾਡਾ ਵਲੌਗ ਵੇਖਣ ਤੇ ਬਹੁਤ ਬਹੁਤ ਧੰਨਵਾਦ।